ਅੱਜ ਦੇ ਸਮੇਂ ਵਿੱਚ ਜਿੱਥੇ ਧਰਮ ਲੋਕਾਂ ਲਈ ਆਸਥਾ ਅਤੇ ਨੈਤਿਕ ਜੀਵਨ ਦੀ ਰਹਿਨੁਮਾਈ ਬਣਿਆ ਹੋਇਆ ਹੈ, ਉੱਥੇ ਹੀ ਕੁਝ ਅਖੌਤੀ ਧਾਰਮਿਕ ਆਗੂ ਧਰਮ ਦੀ ਆੜ ਲੈ ਕੇ ਲੋਕਾਂ ਦੀ ਭਾਵਨਾਵਾਂ ਨਾਲ ਖਿਲਵਾੜ ਕਰ ਰਹੇ ਨੇ। ਤਾਂ ਲੁਧਿਆਣਾ ਦੇ ਨੇੜਲੇ ਪਿੰਡ ਤਲਵੰਡੀ ਖੁਰਦ ਵਿੱਚ ਸਥਿਤ ਡੇਰਾ, ਜੋ ਭੂਰੀ ਵਾਲਿਆਂ ਦੇ ਡੇਰੇ ਵਜੋਂ ਜਾਣਿਆ ਜਾਂਦਾ ਹੈ, ਅਜਿਹੀ ਹੀ ਇੱਕ ਨੈਗੇਟਿਵ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਇਸ ਡੇਰੇ ਦੇ ਮੁਖੀ ਸ਼ੰਕਰਾਨੰਦ ਵਿਰੁੱਧ ਅਸ਼ਲੀਲਤਾ ਫੈਲਾਉਣ ਦੇ ਗੰਭੀਰ ਦੋਸ਼ ਲੱਗੇ ਨੇ, ਜਿਸ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸੋ ਇਸ ਮਾਮਲੇ ਨੇ ਨਾ ਸਿਰਫ ਧਾਰਮਿਕ ਆਸਥਾ ਉੱਤੇ ਸਵਾਲ ਖੜ੍ਹੇ ਕੀਤੇ ਨੇ, ਸਗੋਂ ਸਮਾਜ ਵਿੱਚ ਫੈਲ ਰਹੀ ਅਸ਼ਲੀਲਤਾ ਤੇ ਲੱਚਰਤਾ ਵੱਲ ਵੀ ਧਿਆਨ ਕੇਂਦਰਿਤ ਕੀਤਾ ਹੈ। ਤੇ ਪਿੰਡ ਵਾਸੀਆਂ ਵੱਲੋਂ ਡੇਰੇ ਵਿਰੁੱਧ ਉਠਾਈ ਗਈ ਆਵਾਜ਼ ਅਤੇ ਪੁਲਿਸ ਦੀ ਕਾਰਵਾਈ ਇਸ ਗੰਭੀਰ ਮਸਲੇ ਦੀ ਸੰਵੇਦਨਸ਼ੀਲਤਾ ਨੂੰ ਦਰਸਾਉਂਦੀ ਹੈ। ਤੇ ਕਈ ਦਿਨਾਂ ਤੋਂ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਦੇ ਨੇੜੇ ਪਿੰਡ ਤਲਵੰਡੀ ਖੁਰਦ ਵਿੱਚ ਇੱਕ ਸਥਿਤ ਇੱਕ ਡੇਰਾ ਚਰਚਾ ਦਾ ਕੇਂਦਰ ਬਣਿਆ ਹੋਇਆ। ਇਹ ਡੇਰਾ ਭੂਰੀ ਵਾਲਿਆਂ ਦਾ ਡੇਰੇ ਨਾਲ ਨਾਂ ਨਾਲ ਜਾਣਿਆ ਜਾਂਦਾ ਤੇ ਜਿੱਥੇ ਸ਼ੰਕਰਾਨੰਦ ਨਾਮਕ ਵਿਅਕਤੀ ਮੁਖੀ ਹੈ ਜੀ। ਹਾਲ ਹੀ ਵਿੱਚ ਇਸ ਡੇਰੇ ਮੁਖੀ ਦੀ ਇੱਕ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਗਲਤ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ। ਇਸ ਕਾਰਨ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਚਾਰ ਦਿਨ ਪਹਿਲਾਂ ਹਰਦੀਪ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਥਾਣਾ ਦਾਖਾ ਵਿੱਚ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ। ਤੇ ਤਲਵੰਡੀ ਖੁਰਦ ਵਿੱਚ ਇਹ ਡੇਰਾ ਕਾਫੀ ਵੱਡਾ ਬਣਿਆ ਹੋਇਆ ਹੈ ਤੇ ਇੱਥੇ ਲੋਕ ਵੱਡੀ ਗਿਣਤੀ ਵਿੱਚ ਸ਼ੰਕਰਾਨੰਦ ਨੂੰ ਮਿਲਣ ਆਉਂਦੇ ਹਨ। ਇੱਕ ਪਾਸੇ ਪੰਜਾਬ ਵਿੱਚ ਵੱਧ ਰਹੀ ਅਸ਼ਲੀਲਤਾ ਨੇ ਲੱਚਰਤਾ ਦੇ ਮੁੱਦੇ ਨੇ ਗੰਭੀਰ ਰੂਪ ਧਾਰਨ ਕਰ ਲਿਆ, ਤਾਂ ਦੂਜੇ ਪਾਸੇ ਇਹਨਾਂ ਗਤੀਵਿਧੀਆਂ ਵਿਰੁੱਧ ਲੋਕ ਗੁੱਸੇ ਵਿੱਚ ਨੇ। ਤਾਂ ਤਾਂ ਡੇਰੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਿੰਡ ਵਾਸੀਆਂ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚ ਕੇ ਡੇਰੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਤੇ ਪੁਲਿਸ ਵੱਲੋਂ ਸ਼ੰਕਰਾਨੰਦ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ, ਪਰ ਘਟਨਾ ਸਾਹਮਣੇ ਆਉਣ ਤੋਂ ਬਾਅਦ ਹੀ ਉਹ ਫਰਾਰ ਹੋ ਗਿਆ। ਤੇ ਤਲਵੰਡੀ ਖੁਰਦ ਪਹੁੰਚ ਕੇ ਪਤਾ ਲਗਾਇਆ ਗਿਆ ਕਿ ਸ਼ੰਕਰਾਨੰਦ ਆਪਣੇ ਡੇਰੇ ਵਿੱਚ ਧਰਮ ਦੀ ਆੜ ਲੈ ਕੇ ਮਹਿਲਾਵਾਂ ਨਾਲ ਸਰੀਰਕ ਸ਼ੋਸ਼ਣ ਕਰਦਾ ਸੀ ਤੇ ਇਹ ਗੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਹਮਣੇ ਆਈ ਹੈ। ਤੇ ਫਿਲਹਾਲ ਸ਼ੰਕਰਾਨੰਦ ਨੇ ਜ਼ਮਾਨਤ ਦੀ ਅਰਜ਼ੀ ਲਾਈ ਹੈ, ਪਰ ਪਿੰਡ ਵਾਸੀਆਂ ਦਾ ਇਸ ਦੀ ਵਿਰੋਧੀ ਮੁਹਿੰਮ ਚਲਾ ਰਹੇ ਨੇ ਜੀ। ਡੀਸੀ ਦਫ਼ਤਰ ਪਹੁੰਚ ਕੇ ਵੱਡੀ ਕਾਰਵਾਈ ਦੀ ਮੰਗ ਕਰ ਰਹੇ ਨੇ। ਤਾਂ ਪਿਛਲੇ ਕੁਝ ਦਿਨਾਂ ਤੇ ਲੁਧਿਆਣਾ ਦੇ ਨੇੜਲੇ ਇਲਾਕੇ ਮੁੱਲਾਂਪੁਰ ਦਾਖਾ ਤੇ ਅਧੀਨ ਆਉਂਦੇ ਪਿੰਡ ਤਲਵੰਡੀ ਖੁਰਦ ਵਿੱਚ ਸਥਿਤ ਇੱਕ ਡੇਰਾ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਇਹ ਡੇਰਾ ਮੁਖੀ ਸ਼ੰਕਰਾਨੰਦ, ਜੋ ਕਿ ਭੂਰੀ ਵਾਲਿਆਂ ਦਾ ਡੇਰਾ ਵੱਧਦਾ ਹੈ ਤੇ ਵਜੋਂ ਜਾਣਿਆ ਜਾਂਦਾ ਹੈ, ਤੇ ਜਿਸ ਦੀ ਗੱਦੀ ਤੇ ਸ਼ੰਕਰਾਨੰਦ ਨਾਮਕ ਵਿਅਕਤੀ ਬੈਠਿਆ ਹੋਇਆ। ਹਾਲ ਹੀ ਉਸ ਵਿੱਚ ਉਸਨੇ ਇੱਕ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ ਤੇ ਜਿਸ ਵਿੱਚ ਉਹ ਗੰਭੀਰ ਗਲਤ ਹਰਕਤਾਂ ਨਜ਼ਰ ਆ ਰਿਹਾ ਜੀ ਕਰਦਾ। ਤੇ ਇਸ ਘਟਨਾ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਬਹੁਤ ਹੀ ਜ਼ਿਆਦਾ ਠੇਸ ਪਹੁੰਚੀ ਹੈ। ਤੇ ਇਸ ਮਾਮਲੇ ਵਿੱਚ ਚਾਰ ਦਿਨ ਪਹਿਲਾਂ ਹਰਦੀਪ ਸਿੰਘ ਨਾਮ ਦੇ ਇੱਕ ਨਾਗਰਿਕ ਨੇ ਥਾਣਾ ਦਾਖਾ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਤੇ ਇਹ ਡੇਰਾ ਇਲਾਕੇ ਵਿੱਚ ਕਾਫੀ ਵੱਡਾ ਹੈ, ਜਿੱਥੇ ਲੋਕ ਸ਼ੰਕਰਾਨੰਦ ਨੂੰ ਆਸਥਾ ਦੇ ਨਾਂ ਤੇ ਮਿਲਣ ਆਉਂਦੇ ਰਹੇ। ਪਰ ਹੁਣ ਜਦੋਂ ਇਹ ਅਸ਼ਲੀਲਤਾ ਸਾਹਮਣੇ ਆਈ ਹੈ ਤਾਂ ਪੰਜਾਬ ਵਿੱਚ ਵੱਧ ਰਹੀ ਲੱਚਰਤਾ ਨੂੰ ਲੋਕਾਂ ਵਿੱਚ ਨਾਰਾਜ਼ਗੀ ਹੈ। ਤੇ ਇਸੇ ਦੌਰਾਨ ਪਿੰਡ ਵਾਸੀਆਂ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਜਾ ਕੇ ਉਕਤ ਡੇਰੇ ਵਿਰੁੱਧ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਦੋਸ਼ ਹੈ ਕਿ ਇਹ ਡੇਰਾ ਧਰਮ ਦੀ ਆੜ ਲੈ ਕੇ ਅਸ਼ਲੀਲਤਾ ਫੈਲਾ ਰਿਹਾ ਹੈ ਤੇ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਇੱਥੇ। ਤੇ ਇਸ ਡੇਰੇ ਦੇ ਮੁਖੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਵਿਰੁੱਧ F I R repeat video viral ਹੋਣ ਤੋਂ ਬਾਅਦ ਪੁਲਿਸ ਨੇ ਉਸ ਉੱਤੇ ਐਫ ਆਈ ਆਰ ਦਰਜ ਕਰ ਲਈ ਹੈ, ਪਰ ਘਟਨਾ ਬਾਹਰ ਆਉਣ ਤੋਂ ਬਾਅਦ ਹੀ ਸ਼ੰਕਰਾਨੰਦ ਫਰਾਰ ਹੋ ਗਿਆ। ਇਸ ਦੇ ਨਾਲ ਹੀ ਉਸ ਵੱਲੋਂ ਜ਼ਮਾਨਤ ਦੀ ਅਰਜ਼ੀ ਵੀ ਲਾਈ ਗਈ ਹੈ, ਪਰ ਪਿੰਡ ਵਾਸੀ ਇਸ ਵਿਰੋਧੀ ਮੁਹਿੰਮ ਚਲਾ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਡੀਸੀ ਦਫ਼ਤਰ ਪਹੁੰਚੇ ਤੇ ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਇਸ ਕਾਰਵਾਈ ਦੀ ਕਿ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਇਸ ਮਾਮਲੇ ਨੇ ਨਾ ਸਿਰਫ ਇੱਕ ਅਖੌਤੀ ਧਾਰਮਿਕ ਆਗੂ ਦੀ ਅਸ਼ਲੀਲਤਾ ਨੂੰ ਬੇਨਕਾਬ ਕੀਤਾ, ਸਗੋਂ ਇਸ ਸਮਾਜ ਵਿਰੁੱਧ ਧਾਰਮਿਕ ਆਸਥਾ ਦੇ ਨਾਂ ਤੇ ਚੱਲ ਰਹੀਆਂ ਗਤੀਵਿਧੀਆਂ ਉੱਤੇ ਵੀ ਗੰਭੀਰ ਸਵਾਲ ਖੜੇ ਕਰਤੇ।